ਮੇਰਾ ਨਾਮ ਅਜੀਤ ਸਿੰਘ ਜੀ ਅਜੀਤ ਸਿੰਘ ਕੀ ਕੱਢਾ ਹੋਇਆ ਗੱਡੀ ਆ ਰਹੀ ਸੀਗੀ ਓਵਰਟੈਕ ਕਰਦੀ ਨਾਲ ਕੁੜੀ ਸੀ ਉਹਦੇ ਕੋਈ ਠੀਕ ਹੈ ਜੀ ਗੱਡੀ ਸੀਗੀ ਬ੍ਰੀਜ਼ਾ ਕਿਧਰੋਂ ਕਿਧਰ ਜਾ ਰਹੀ ਸੀ ਮੈਂ ਸਮਰ ਵਾਲੇ ਤੋਂ ਖੰਨੇ ਨੂੰ ਜਾ ਰਿਹਾ ਏ ਦੇ ਘਰ ਨੂੰ ਵਾਪਸ ਤੇ ਉਹ ਗੱਡੀ ਉਧਰੋਂ ਆ ਰਹੀ ਸੀ ਉਹ ਖੰਨੇ ਤੋਂ ਆ ਰਹੀ ਸੀ ਹਾਂ ਜੀ ਦੋ ਗੱਡੀਆਂ ਦੇ ਉੱਤੇ ਵੀ ਓਵਰਟੈਕ ਕਰਕੇ ਵਿੱਚ ਮਰਿਆ ਮੋਟਰਸਾਈਕਲ ਮੋਟਰਸਾਈਕਲ ਦੇ ਮੇਰੇ ਤੇ ਇੱਕ ਬੰਦਾ ਨਾਲ ਹੋਰ ਮੇਰੇ ਤੁਰਕੀਆਂ ਜਿਹੜਾ ਤੁਰਕੀਆ ਰਹੇ ਹੋਗੀ ਨੁਕਤੇ ਮੇਰੇ ਬਾਤ ਆਈ ਛੱਟਾਂ ਨੇ ਮੇਰੇ ਬਹੁਤ ਲੱਗੀਆਂ ਨੇ ਕਿ ਜਾਨੀ ਪਹਿਲਾਂ ਇੱਕ ਵਾਰ ਪਤਾ ਲੱਗਿਆ ਹਾਂ ਕੱਲ ਬਾਕੀ ਸਵੇਰੇ ਪਤਾ ਲੱਗ ਜੇ ਕਿ ਹਮਨ ਉਹਦੇ ਉਹ ਇੱਕ ਸਵਾਰਟ ਸੀ ਲੱਕੇ ਇੱਕ ਸਵਾਰਟ ਸਰਦੰਦਸ ਸਰਦੰਦਸ ਅ ਮੈਂ ਡਾਕਟਰ ਹਰਪ੍ਰੀਤ ਐਸ.ਡੀ.ਐਸ ਸਿਮਨਾਲ ਡਾਕਟਰ ਸਾਹਿਬ ਕੀ ਐਕਸੀਡੈਂਟ ਕੇਸ ਆਇਆ ਕਿੰਨੇ ਪੇਸ਼ੈਂਟ ਨੇ ਕੀ ਸੀਰੀਅਸ ਨੇ ਹਾਂਜੀ ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ ਇੱਕ ਦਾ ਨਾਮ ਹੈਗਾ 사ਜਨ ਇਹ ਨੀਵਾਂ ਮਾਤਰ ਤਕਰੀਬਨ 30 ਸਾਲ ਦਾ ਦੂਜਾ ਹੈਗਾ ਅਜੀਤ ਸਿੰਘ ਇਹ ਹੈਗਾ 32 ਸਾਲ ਦਾ ਲੜਕਾ ਤੇ ਬਰਧਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ ਇਹਨਾਂ ਦਾ ਗੱਡੀ ਨੇ ਕੋਈ ਫੇੜ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਬੰਦਿਆਂ ਦੇ ਤੇ ਕਿਸ ਚੀਜ਼ ਤੇ ਯਾਰ ਸੀ ਕੁਸ਼ਲ ਇਹ ਜਿਹੜਾ ਸੀਗਾ 사ਜਨ ਇਹ ਤੇ ਸੀਗਾ ਮਤਲਬ ਕਿ ਪੈਦਲ ਜਾ ਰਿਹਾ ਸੀ ਸਾਈਡ ਤੋਂ ਤੇ ਜਿਹੜਾ ਇਹ ਮਜੀਤ ਸਿੰਘ ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ ਸੱਟਾਂ ਜਿਹੜਾ ਹੈਗਾ ਮਤਲਬ ਕਿ 사ਜਨ ਉਹਦੇ ਹੈਗੀਆਂ ਸਾਰੀ ਫੇਸ ਦੇ ਉੱਪਰ ਇੰਜਰੀ ਹੈ ਹਾਂ ਮਤਲਬ ਕਿ ਮੂੰਹ ਦੇ ਉੱਪਰ ਬੱਲ ਵਗੈਰਾ ਕੱਟੇ ਗਏ ਤੇ ਜਿਹੜਾ ਦੂਸਰਾ ਹੈਗਾ ਜੀਤ ਸਿੰਘ ਇਹਦੇ ਮਤਲਬ ਕਿ ਬਾਹਾਂ ਦੇ ਵਿੱਚ ਹਟਾਉਂਦੀ ਨੇ ਪੂਰਾ ਫ੍ਰੈਕਚਰ ਲੱਗ ਰਿਹਾ ਤਾਂ ਕੋਈ ਪੇਸ਼ੈਂਟ ਨੂੰ ਸ਼ੈਫਟਲ ਕਰਦੇ ਤਾਂ ਹਾਂਜੀ ਹੁਣ ਫਸਟ ਏਡ ਦੇ ਕੇ ਇੱਕ ਵਾਰ ਐਕਸ-ਰੇ ਕਰਾ ਕੇ ਫਿਰ ਉਹ ਜੋ ਬੰਦ ਦਾ ਟ੍ਰੀਟਮੈਂਟ ਉਹ ਦੇ ਦਾਂਗੇ ਨਾਲ ਰੈਫਰ ਤਾਂ ਨਹੀਂ ਜਾ ਰਹੇ ਹਾਂ ਰੈਫਰ ਹੁਲੇ ਦੇਖ ਰਿਹਾ ਡਾਕਟਰ ਸਾਹਿਬ ਜੋ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ ਜੇ ਬਲੀਡਿੰਗ ਨਾ ਬੰਦ ਹੋਈ ਫਿਰ ਆ ਮੇਰਾ ਨਾਮ ਅਜੀਤ ਸਿੰਘ ਜੀ ਅਜੀਤ ਸਿੰਘ ਕੀ ਕੱਟਾ ਹੋਇਆ ਉਹ ਗੱਡੀ ਆ ਰਹੀ ਸੀ ਜੀ ਓਵਰਟੈਕ ਕਰਦੀ ਨਾਲ ਕੁੜੀ ਸੀ ਉਹਦੇ ਕੋਈ ਠੀਕ ਹੈ ਜੀ ਗੱਡੀ ਸੀ ਗੱਡੀ ਸੀਗੀ ਬਰੀਜ਼ਾ ਕਿੱਧਰ ਕਿੱਧਰ ਜਾ ਰਹੀ ਸੀ ਮੈਂ ਸਮਰ ਵਾਲੇ ਤੋਂ ਖੰਨੀ ਨੂੰ ਮੁੜ ਜਾ ਰਿਹਾ ਏ ਦੇ ਘਰ ਨੂੰ ਵਾਪਸ ਤੇ ਉਹ ਗੱਡੀ ਉਧਰੋਂ ਆ ਰਹੀ ਸੀ ਉਹ ਖੰਨੀ ਤੋਂ ਆ ਰਹੀ ਸੀ ਹਾਂ ਜੀ ਦੋ ਗੱਡੀਆਂ ਦੇ ਉੱਤੇ ਵੀ ਓਵਰਟੈਕ ਕਰਕੇ ਵਿੱਚ ਮਰਿਆ ਮੋਟਰਸਾਈਕਲ ਮੋਟਰਸਾਈਕਲ ਤੇ ਮੇਰੇ ਤੇ ਇੱਕ ਬੰਦਾ ਨਾਲ ਹੋ ਜਿਹੜਾ ਤੁਰਕਿਆ ਰਹੇ ਉਹ ਵੀ ਨੁਕੀਟੇ ਮੇਰੇ ਬਾਤ ਆਈ ਛੱਟਾਂ ਨੇ ਮੇਰੇ ਬਹੁਤ ਲੱਗੀਆਂ ਨੇ ਕਿ ਜਾਨੀ ਪਹਿਲਾਂ ਇੱਕ ਵਾਰ ਪਤਾ ਲੱਗਿਆ ਹਾਂ ਕੱਲ ਬਾਅਦ ਕਿਸ ਵੀਰੇ ਪਤਾ ਲੱਗਿਆ ਕਿ ਹਮਨ ਉਹਦੇ ਉਹ ਇੱਕ ਸਵਾਰਟ ਸੀ ਲਾ ਕੇ ਇੱਕ ਸਵਾਰਟ ਸਰਦੰਦਸ ਸਰਦੰਦਸ ਅ ਮੈਂ ਡਾਕਟਰ ਹਰਪ੍ਰੀਤ ਐਸ.ਡੀ.ਐਸ ਸਮਨਾਲ ਡਾਕਟਰ ਸਾਹਿਬ ਕੀ ਐਕਸੀ ਰੈਡ ਕੀ ਸਾਇਆ ਕਿੰਨੇ ਪੇਸ਼ੈਂਟ ਨੇ ਕੀ ਸੀਰੀਅਸ ਨੇ ਹਾਂਜੀ ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ ਇੱਕ ਦਾ ਨਾਮ ਹੈਗਾ 사ਜਨ ਇਹ ਨੀਵਾਂ ਮਾਤਰ ਤਕਰੀਬਨ 30 ਸਾਲ ਦਾ ਦੂਜਾ ਹੈਗਾ ਅਜੀਤ ਸਿੰਘ ਇਹ ਹੈਗਾ 32 ਸਾਲ ਦਾ ਲੜਕਾ ਤੇ ਬਰਧਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ ਇਹਨਾਂ ਨਾਲ ਗੱਡੀ ਨੇ ਕੋਈ ਫੇੜ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਬੰਦਿਆਂ ਦੇ ਤੇ ਕਿਸ ਚੀਜ਼ ਤੇ ਯਾਰ ਸੀ ਕੁਸ਼ਲ ਇਹ ਜਿਹੜਾ ਸੀਗਾ 사ਜਨ ਇਹ ਤੇ ਸੀਗਾ ਮਤਲਬ ਕਿ ਪੈਦਲ ਜਾ ਰਿਹਾ ਸੀ ਸਾਈਡ ਤੋਂ ਤੇ ਜਿਹੜਾ ਇਹ ਮਜੀਤ ਸਿੰਘ ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ ਸੱਟਾਂ ਜਿਹੜਾ ਹੈਗਾ ਮਤਲਬ ਕਿ 사ਜਨ ਉਹਦੇ ਹੈਗੀਆਂ ਸਾਰੀ ਫੇਸ ਦੇ ਉੱਪਰ ਇੰਜਰੀ ਹੈ ਆ ਮਤਲਬ ਕਿ ਮੂੰਹ ਦੇ ਉੱਪਰ ਬੋਲ ਵਗੈਰਾ ਕੱਟੇ ਗਏ ਤੇ ਜਿਹੜਾ ਦੂਸਰਾ ਹੈਗਾ ਜੀਤ ਸਿੰਘ ਇਹਦੇ ਮਤਲਬ ਕਿ ਬਾਹਾਂ ਦੇ ਵਿੱਚ ਛਟਾ ਹੁੰਦੀਆਂ ਨੇ ਪੂਰਾ ਫ੍ਰੈਕਚਰ ਲੱਗ ਰਿਹਾ ਦਾ ਕੋਈ ਪੇਸ਼ੀਅਨ ਨੂੰ ਸ਼ਿਫਟ ਕਰਦੇ ਤਾਂ ਹਾਂਜੀ ਹੁਣ ਫਸਟ ਏਡ ਦੇ ਕੇ ਇੱਕ ਵਾਰ ਐਕਸ-ਰੇ ਕਰਾ ਕੇ ਫਿਰ ਉਹ ਜੋ ਬੰਦ ਦਾ ਟ੍ਰੀਟਮੈਂਟ ਉਹ ਦੇ ਦਾਂਗੇ ਰੈਫਰ ਤਾਂ ਨਹੀਂ ਜਾਂਦੇ ਰੈਫਰ ਹੁਣੇ ਦੇਖ ਰਿਹਾ ਡਾਕਟਰ ਸਾਹਿਬ ਜੋ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ ਜੇ ਬਲੀਡਿੰਗ ਨਾ ਬੰਦ ਹੋਈ ਫਿਰ ਆ